ਦੋਸਤੋ, ਮੈਂ ਗੀਤਕਾਰ ਪਿੰਦਰ ਸਹੌਲੀ ਵਾਲਾ ਨਵੇਂ ਸਾਲ 2026 ਦੀਆਂ ਸਾਰੇ ਯਾਰਾਂ ਦੋਸਤਾਂ ਨੂੰ, ਮਿੱਤਰਾਂ ਨੂੰ ਲੱਖ ਲੱਖ ਵਧਾਈਆਂ ਦੇ ਰਿਹਾ। ਜੋ ਮੈਨੂੰ ਪਿਆਰ ਕਰਦੇ ਨੇ ਉਹਨਾਂ ਨੂੰ ਵੀ ਤੇ ਜੋ ਨਫ਼ਰਤ ਕਰਦੇ ਨੇ ਉਹਨਾਂ ਨੂੰ ਵੀ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ, ਹਰ ਕਿਸੇ ਨੂੰ ਖੁਸ਼ੀਆਂ ਖੇੜੇ ਬਖਸ਼ੀਂ, ਚਾਹੇ ਕੋਈ ਮੈਨੂੰ ਪਿਆਰ ਕਰਦਾ, ਚਾਹੇ ਕੋਈ ਨਫ਼ਰਤ ਕਰਦਾ। ਹੇ ਅਕਾਲ ਪੁਰਖ ਵਾਹਿਗੁਰੂ, ਨਵਾਂ ਸਾਲ 2026 ਹਰ ਕਿਸੇ ਦੇ ਲਈ ਖੁਸ਼ੀਆਂ ਭਰਿਆ ਹੋਵੇ, ਹਰ ਕਿਸੇ ਦੇ ਲਈ ਤਰੱਕੀ ਵਾਲਾ ਹੋਵੇ, ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਖੇੜੇ ਹੋਵਣ। ਸੋ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ 2025 ਦੌਰਾਨ ਇੱਕ ਦੋ ਕਲਾਕਾਰ ਸੀ ਜਿਹੜੇ ਮੇਰੇ ਨਾਲ ਕਾਫੀ ਸਮੇਂ ਤੋਂ ਜੁੜੇ ਹੋਏ ਸੀ। ਚਲੋ, ਉਹਨਾਂ ਨੂੰ ਮੈਂ ਸਾਈਡ ਕਰ ਦਿੱਤਾ ਅਤੇ ਇੱਕ ਨਵਾਂ ਚਿਹਰਾ ਨਵਦੀਸ਼, ਉਸ ਨੂੰ ਤੁਹਾਡੇ ਰੂਬਰੂ ਲੈ ਕੇ ਆਇਆ। ਸ਼ਹੀਦੀ ਹਫ਼ਤੇ ਦੌਰਾਨ, ਦਸ਼ਮੇਸ਼ ਪਿਤਾ ਦਾ ਜੋ ਸ਼ਹੀਦੀ ਹਫ਼ਤਾ, ਉਹਨਾਂ ਦੇ ਪਰਿਵਾਰ ਦੀਆਂ ਸ਼ਹਾਦਤਾਂ ਦੇ ਦਿਨ ਲੰਘੇ ਨੇ, ਉਸ ਦੌਰਾਨ ਮੇਰੇ ਤਿੰਨ ਗੀਤ ਆਏ ਸੀ, ਜਿਨ੍ਹਾਂ ਵਿੱਚੋਂ ਦੋ ਗੀਤ ਤਾਂ ਨਵਦੀਸ਼ ਦੀ ਆਵਾਜ਼ ਦੇ ਵਿੱਚ ਸੀ ਤੇ ਉਹਨਾਂ ਚੋਂ ਇੱਕ ਡਿਊਟ ਗੀਤ ਸੀ। ਉਸ ਗੀਤ ਨੂੰ ਵੀ ਮੇਰੀ ਇੱਕ ਬੱਚੀ ਆ ਪ੍ਰੀਤ ਸਿੱਧੂ, ਉਹਨੇ ਨਾਲ ਨਿਭਾਇਆ ਸੀ ਤੇ ਉਸ ਤੋਂ ਬਿਨਾਂ ਇੱਕ ਗੀਤ ਮਿਰਜ਼ਾ ਵਿਰਕ, ਉਸ ਦੀ ਆਵਾਜ਼ ਵਿੱਚ ਆਇਆ ਸੀ, ਸਿੱਖੀ ਨੂੰ ਪਿਆਰ। ਸੋ ਇਹਨਾਂ ਤਿੰਨਾਂ ਗੀਤਾਂ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਾਰੇ ਸਰੋਤਿਆਂ ਦਾ, ਸਾਰੇ ਪਿਆਰ ਵਾਲਿਆਂ ਦਾ ਧੰਨਵਾਦ ਕਰਦਾ ਜੀ। ਸੋ 2026 ਦੌਰਾਨ ਇੱਕ ਨਵੀਂ ਸ਼ੁਰੂਆਤ ਕਰਨ ਜਾ ਰਹੇ ਹਾਂ, ਇੱਕ ਨਵੀਂ ਮੰਜ਼ਿਲ ਦੇ ਵੱਲ ਵਧਣ ਦੀ ਸੋਚ ਰਹੇ ਹਾਂ, ਜਿਸ ਦੌਰਾਨ ਤੁਹਾਡੇ ਪਿਆਰ ਦੀ, ਤੁਹਾਡੇ ਸਾਥ ਦੀ ਲੋੜ ਆ। ਸੋ ਇੱਕ ਕਲਮੀ ਰੂਪ ਦਿੱਤਾ, ਜੋ ਸੋਚ ਮੈਂ 2026 ਦੇ ਦੌਰਾਨ ਰੱਖੀ ਆ ਗੀਤ ਤੁਹਾਡੇ ਰੂਬਰੂ ਕਰਨ ਦੀ, ਆਸ ਕਰਦਾ ਕਿ ਤੁਸੀਂ ਪਿਆਰ ਬਖਸ਼ੋਗੇ। ਸੋ ਕੀ ਲਿਖਿਆ? ਇੱਕ ਸਾਲ ਵਿੱਚ ਫਰਕ ਮੈਂ 15 ਸਾਲਾਂ ਦਾ ਕੱਢਣਾ, ਜੋ ਕਲਮ ਨੂੰ ਕਰਨ ਮਜ਼ਾਕ ਮੈਂ ਬੋਲਣ ਜੋਗੇ ਨਹੀਂ ਛੱਡਣਾ। ਇੱਕ ਸਾਲ ਵਿੱਚ ਫਰਕ ਮੈਂ 15 ਸਾਲਾਂ ਦਾ ਕੱਢਣਾ, ਜੋ ਕਲਮ ਨੂੰ ਕਰਨ ਮਜ਼ਾਕ ਮੈਂ ਬੋਲਣ ਜੋਗੇ ਨਹੀਂ ਛੱਡਣਾ। ਕਈਆਂ ਤੇਲ ਜੜ੍ਹਾਂ ਵਿੱਚ ਪਾਇਆ, ਪਰ ਅਸੀਂ ਜੜ੍ਹ ਨਹੀਂ ਵੱਢਾਂਗੇ। ਕਈਆਂ ਤੇਲ ਜੜ੍ਹਾਂ ਵਿੱਚ ਪਾਇਆ, ਪਰ ਉਹਨਾਂ ਦੀ ਜੜ੍ਹ ਨਹੀਂ ਵੱਢਾਂਗੇ। ਉਹਨਾਂ ਸੋਚਿਆ ਵੀ ਨਹੀਂ ਹੋਣਾ ਜਿੱਥੇ ਝੰਡੇ ਗੱਡਾਂਗੇ। ਕਈਆਂ ਤੇਲ ਜੜ੍ਹਾਂ ਵਿੱਚ ਪਾਇਆ, ਪਰ ਅਸੀਂ ਜੜ੍ਹ ਨਹੀਂ ਵੱਢਾਂਗੇ। ਉਹਨਾਂ ਸੋਚਿਆ ਵੀ ਨਹੀਂ ਹੋਣਾ ਜਿੱਥੇ ਝੰਡੇ ਗੱਡਾਂਗੇ। ਜਿਨ੍ਹਾਂ ਗੀਤ ਮੇਰੇ ਦੁਰਕਾਰੇ, ਮੈਂ ਕਦੇ ਮਾਫ ਨਹੀਂ ਕਰਨੇ। ਦੇਣਾ ਗੀਤਾਂ ਵਿੱਚ ਜਵਾਬ ਨਾ ਪਿੱਤਲ ਹਿੱਕਾਂ ਵਿੱਚ ਭਰਨੇ। ਜਿਨ੍ਹਾਂ ਗੀਤ ਮੇਰੇ ਦੁਰਕਾਰੇ, ਮੈਂ ਕਦੇ ਮਾਫ ਨਹੀਂ ਕਰਨੇ। ਦੇਣਾ ਗੀਤਾਂ ਵਿੱਚ ਜਵਾਬ ਨਾ ਪਿੱਤਲ ਹਿੱਕਾਂ ਵਿੱਚ ਭਰਨੇ। ਨਾ ਮੈਂ ਗੰਦ ਗੀਤਾਂ ਵਿੱਚ ਪਾਉਣਾ, ਨਾ ਕੋਈ ਪੁੱਤ ਵਿਗਾੜੂੰਗਾ। ਨਾ ਮੈਂ ਗੰਦ ਗੀਤਾਂ ਵਿੱਚ ਪਾਉਣਾ, ਨਾ ਕੋਈ ਪੁੱਤ ਵਿਗਾੜੂੰਗਾ। ਪੁੱਤ ਪਿੰਦਰ ਸਹੌਲੀ ਦੇ ਨੂੰ ਤੁਹਾਡੀ ਹਿੱਕ ਤੇ ਚਾੜੂੰਗਾ।
ਨਾ ਮੈਂ ਗੰਦ ਗੀਤਾਂ ਵਿੱਚ ਪਾਉਣਾ, ਨਾ ਕੋਈ ਪੁੱਤ ਵਿਗਾੜੂੰਗਾ। ਓਏ ਪੁੱਤ ਪਿੰਦਰ ਸਹੌਲੀ ਦੇ ਨੂੰ ਤੁਹਾਡੀ ਹਿੱਕ ਤੇ ਚਾੜੂੰਗਾ। ਪੌਡਕਾਸਟਾਂ ਦੇ ਵਿੱਚ ਬੈਠ ਕੇ ਗੱਲਾਂ ਕਰਨੀਆਂ ਬਹੁਤ ਸੌਖੀਆਂ ਨੇ ਕਿ ਜੀ ਲੱਚਰ ਗਾਇਕੀ ਬਹੁਤ ਵੱਧ ਗਈ, ਲੋਕ ਸਾਫ ਸੁਥਰਾ ਨਹੀਂ ਗਾਉਂਦੇ, ਫਲਾਨਾ ਨਹੀਂ ਕਰਦੇ, ਪਰ ਸਾਲੀ ਨੂੰ ਬੇਹੀ ਰੋਟੀ ਕਹਿ ਕੇ ਮੀਟ ਨਾਲੋਂ ਵੱਧ ਸਵਾਦ ਲੱਗਦੀ ਕਹਿਣਾ, ਇਹ ਲੱਚਰਤਾ ਹੀ ਆ ਭਾਈ। ਜੀਜੇ ਨੂੰ ਸਾਲੀ ਦੇ ਉੱਤੇ ਲੋਟਣੀ ਖਾ ਕੇ ਡੇਗਣਾ, ਇਹ ਲੱਚਰਤਾ ਹੀ ਆ। ਸੋ ਗੱਲ ਉਹ ਕਰਨੀ ਚਾਹੀਦੀ ਆ ਜਿਸ ਉੱਤੇ ਬੰਦਾ ਆਪ ਖਰਾ ਹੋਵੇ। ਜਿਸ ਬੰਦੇ ਨੇ ਆਪ ਕਦੇ ਗੀਤਾਂ ਦੇ ਵਿੱਚ ਗੰਦ ਨਹੀਂ ਪਾਇਆ, ਉਹ ਬੰਦਾ ਦੂਜਿਆਂ ਨੂੰ ਕਹਿ ਸਕਦਾ ਗੰਦ ਪਾਉਣ ਵਾਲਿਆਂ ਨੂੰ। ਮੈਂ ਅਕਾਲ ਪੁਰਖ ਵਾਹਿਗੁਰੂ ਅੱਗੇ ਇਹੀ ਅਰਦਾਸ ਕਰਦਾ ਕਿ ਹੇ ਅਕਾਲ ਪੁਰਖ ਵਾਹਿਗੁਰੂ, ਤੁਸੀਂ ਵੀ ਸਾਰੇ ਇਹੀ ਅਰਦਾਸ ਕਰਿਓ ਕਿ ਪਿੰਦਰ ਸਹੌਲੀ ਦੀ ਕਲਮ ਦੇ ਵਿੱਚੋਂ ਕਦੇ ਵੀ ਕੋਈ ਅਜਿਹਾ ਲਫ਼ਜ਼ ਨਾ ਲਿਖਿਆ ਜਾਵੇ ਜਿਹਨੂੰ ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ ਨਾ ਸੁਣ ਸਕੋ। ਜਿਸ ਦੌਰਾਨ ਜਿਸ ਸ਼ਬਦ ਨੂੰ ਲਿਖ ਕੇ ਮੈਂ ਸ਼ੀਸ਼ੇ ਦੇ ਵਿੱਚ ਖੜ੍ਹ ਕੇ ਆਪਦੇ ਮੂੰਹ ਵੱਲ ਆਪ ਵੀ ਨਾ ਦੇਖ ਸਕਾਂ। ਲੋਕਾਂ ਨੂੰ ਭੰਡ ਤਾਂ ਬਹੁਤ ਰਹੇ ਨੇ ਅੱਜ ਕੱਲ੍ਹ ਪੌਡਕਾਸਟਾਂ ਦੇ ਵਿੱਚ ਲੱਚਰ ਗੀਤਾਂ ਬਾਰੇ, ਨਸ਼ੇ ਨੂੰ ਪ੍ਰਮੋਟ ਕਰਨ ਬਾਰੇ, ਪਰ ਆਪ ਦੀ ਪੀੜ੍ਹੀ ਥੱਲੇ ਸੋਟਾ ਕੋਈ ਨਹੀਂ ਫੇਰਦਾ, ਕਿਉਂਕਿ ਜੀਜੇ ਦਾ ਸਾਲੀ ਦੇ ਉੱਤੇ ਲੋਟਣੀ ਖਾ ਕੇ ਡਿੱਗਣਾ, ਇਹ ਸਾਡਾ ਸੱਭਿਆਚਾਰ ਨਹੀਂ ਹੈ। ਸਾਲੀ ਨੂੰ ਬੇਹੀ ਰੋਟੀ ਕਹਿ ਕੇ ਮੀਟ ਨਾਲੋਂ ਸਵਾਦ ਲੱਗਦੀ ਕਹਿਣਾ, ਇਹ ਭਾਈ ਸਾਡਾ ਸੱਭਿਆਚਾਰ ਨਹੀਂ, ਜਿਹਨੂੰ ਸੱਭਿਆਚਾਰ ਦਾ ਨਾਂ ਦੇ ਕੇ ਥਾਲੀ ਵਿੱਚ ਪਰੋਸਿਆ ਗਿਆ, ਸਾਡੇ ਸਾਹਮਣੇ ਰੱਖਿਆ ਗਿਆ ਤੇ ਪੌਡਕਾਸਟਾਂ ਦੇ ਵਿੱਚ ਲੱਚਰਤਾ ਦੇ ਵਿਰੁੱਧ ਵੱਡੇ ਵੱਡੇ ਲੈਕਚਰ ਦਿੱਤੇ ਗਏ। ਕੁੜੀਆਂ ਦੇ ਸਿਰ ਤੋਂ ਚੁੰਨੀਆਂ ਲਹਿ ਗਈਆਂ ਜੀ, ਫਲਾਨਾ ਹੋ ਗਿਆ ਜੀ, ਧਮਕੜਾ ਹੋ ਗਿਆ ਜੀ। ਤਾਂ ਭਾਈ ਇਹ ਗੱਲਾਂ ਸੋਚ ਕੇ ਕਰਿਆ ਕਰੋ, ਕਿਉਂਕਿ ਪਹਿਲਾਂ ਆਪ ਦੇਖੋ ਕਿ ਅਸੀਂ ਕੀ ਗਾਇਆ। ਸੋ ਮੈਂ ਸਾਰੇ ਹੀ ਗਾਇਕ ਜਿਹੜੇ ਲੱਚਰਤਾ ਨੂੰ ਪ੍ਰਮੋਟ ਕਰਦੇ ਨੇ, ਗੰਦ ਪਾਉਂਦੇ ਨੇ ਗੀਤਾਂ ਦੇ ਵਿੱਚ, ਉਹਨਾਂ ਸਾਰਿਆਂ ਨੂੰ ਕਹਿ ਰਿਹਾ ਵਾਂ, ਜਦੋਂ ਕੋਈ ਪੌਡਕਾਸਟ ਹੁੰਦੀ ਆ, ਫਿਰ ਇਹੋ ਜਿਹੀ ਗੱਲ ਨਾ ਕਰਿਆ ਕਰੋ ਵੀ ਲੋਕ ਲੱਚਰ ਫੈਲਾਉਂਦੇ ਨੇ, ਫਲਾਨਾ ਕਰਦੇ ਨੇ, ਕਿਉਂਕਿ ਪਹਿਲਾਂ ਆਪ ਦੇਖੋ ਕਿ ਅਸੀਂ ਕੀ ਕੀਤਾ। ਸੋ ਇਸ ਦੌਰਾਨ ਨਵੇਂ ਸਾਲ 2026 ਦੇ ਵਿੱਚ ਪਿਆਰ ਵਾਲੇ ਸੱਜਣਾਂ ਤੋਂ ਸਾਥ ਮੰਗ ਰਿਹਾ ਜੀ। ਮੇਰਾ ਵਧੀਆ ਗੀਤ ਜੋ ਮੈਂ ਤੁਹਾਡੇ ਰੂਬਰੂ ਕਰਨੇ ਨੇ, ਜਿਨ੍ਹਾਂ ਨੂੰ ਤੁਸੀਂ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕੋਗੇ, ਚਾਹੇ ਉਹ ਕਿੱਦਾਂ ਦੇ ਵੀ ਗੀਤ ਹੋਣ, ਹਰ ਵਿਸ਼ਾ ਲਿਖਾਂਗੇ, ਪਰ ਸਾਫ਼ ਸੁਥਰਾ ਲਿਖਾਂਗੇ। ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਮੇਰੀ ਕਲਮ ਨੂੰ ਇੰਨੀ ਕੁ ਹਿੰਮਤ ਬਖਸ਼ੇ ਕਿ ਮੈਨੂੰ ਆਪਦੇ ਗੀਤ ਚਲਾਉਣ ਦੀ ਖਾਤਰ ਲੱਚਰਤਾ ਦਾ ਸਹਾਰਾ ਨਾ ਲੈਣਾ ਪਵੇ। ਸੋ ਇੰਨਾ ਕੁਝ ਕਹਿੰਦਾ ਹੋਇਆ ਨਵੇਂ ਸਾਲ ਦੀਆਂ ਵਧਾਈਆਂ ਦਿੰਦਾ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।